ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਸਾਥੀਓ, ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਜੈ ਵਾਲਮੀਕੀ, ਜੈ ਕਬੀਰ, ਜੈ ਭੀਮ, ਜੈ ਸੰਵਿਧਾਨ। ਮੈਂ ਅਸ਼ਵਨੀ ਕੁਮਾਰ ਜਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ, ਹੈੱਡ ਆਫਿਸ ਭੂਸ਼ਣਪੁਰਾ ਤੋਂ। ਸਾਥੀਓ, ਜਿੰਨੀਆਂ ਵੀ ਸੰਗਤਾਂ ਜਾਂ ਜਿੰਨੇ ਵੀ ਪ੍ਰਧਾਨ ਸਾਹਿਬਾਨ ਜ਼ਿਲ੍ਹਾ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਪ੍ਰਧਾਨ ਔਰ ਜਿੰਨੀਆਂ ਵੀ ਵਾਲਮੀਕ ਧਾਰਮਿਕ ਜਥੇਬੰਦੀਆਂ, ਜਿੰਨੇ ਵੀ ਸੰਗਠਨ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਕੱਲ੍ਹ ਜਿਹੜਾ ਹੈ ਅੰਮ੍ਰਿਤਸਰ ਬੰਦ ਦੀ, ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ। ਉਹ ਕਾਲ ਕਿਉਂ ਦਿੱਤੀ ਗਈ ਹੈ? ਕੋਈ ਸਾਨੂੰ ਸ਼ੌਂਕ ਨਹੀਂ ਹੈ ਪੰਜਾਬ ਬੰਦ ਕਰਾਉਣ ਦਾ, ਕਿਉਂਕਿ ਜਦੋਂ ਅੱਤਿਆਚਾਰ ਦੀ ਹੱਦ ਹੋ ਜਾਂਦੀ ਆ ਤੇ ਉਦੋਂ ਫਿਰ ਜਦੋਂ ਸਾਡੇ ਰਹਿਬਰਾਂ ਦੀ ਬੇਅਦਬੀ ਹੁੰਦੀ ਹੈ ਤਾਂ ਫਿਰ ਬੜੀ ਦੁਖੀ ਹਿਰਦੇ ਦੇ ਨਾਲ, ਬੜੇ ਦੁਖੀ ਮਨ ਦੇ ਨਾਲ ਸਾਨੂੰ ਮਜਬੂਰਨ ਸੜਕਾਂ ਤੇ ਉਤਰਨਾ ਪੈਂਦਾ ਹੈ। ਸੋ ਸਾਰਿਆਂ ਧਾਰਮਿਕ ਜਥੇਬੰਦੀਆਂ ਨੂੰ, ਗੁਰੂ ਰਵਿਦਾਸ ਸਭਾਵਾਂ ਦੇ ਪ੍ਰਧਾਨਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਸਵੇਰੇ 9 ਵਜੇ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ, ਹੈੱਡ ਆਫਿਸ ਭੂਸ਼ਣਪੁਰਾ ਵਿਖੇ ਜਿਹੜਾ ਹੈ 9 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਵੱਧ ਤੋਂ ਵੱਧ ਆਪਣੇ ਸਾਥੀ ਲੈ ਕੇ, ਮੈਂਬਰ ਲੈ ਕੇ, ਜਿੰਨੇ ਵੀ ਮੁਹੱਲੇ ਨਿਵਾਸੀ, ਸਾਰਿਆਂ ਨੂੰ ਮੈਸੇਜ ਲਾ ਦਿਓ ਕਿ ਕੱਲ੍ਹ ਜਿਹੜਾ ਹੈ ਪੰਜਾਬ ਬੰਦ ਦੀ ਕਾਲ ਹੈ ਤੇ ਕੱਲ੍ਹ ਸਵੇਰੇ ਜਿਹੜਾ ਹੈ ਭੂਸ਼ਣਪੁਰੇ ਤੋਂ 9 ਵਜੇ ਜਿਹੜਾ ਰਵਿਦਾਸ ਭਾਈਚਾਰੇ ਦਾ ਇੱਕ ਜੱਥਾ, ਵਿਸ਼ਾਲ ਜੱਥਾ ਜਿਹੜਾ ਹੈ ਬਾਬਾ ਸਾਹਿਬ ਜੀ ਦੇ ਸਨਮਾਨ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਤੇ ਔਰ ਉੱਥੋਂ ਹੁੰਦਾ ਹੋਇਆ ਹਾਲ ਬਾਜ਼ਾਰ ਤੋਂ ਹੁੰਦਾ ਹੋਇਆ ਹਾਲ ਗੇਟ ਦੇ ਬਾਹਰ ਔਰ ਉਸ ਤੋਂ ਬਾਅਦ ਜਿਹੜਾ ਹੈ ਭੰਡਾਰੀ ਪੁਲ ਤੇ ਉੱਥੇ ਚੱਕਾ ਜਾਮ ਕੀਤਾ ਜਾਏਗਾ ਜੀ। ਸੋ ਜਿਹੜਾ ਮੈਂ ਫੇਰ ਬੇਨਤੀ ਕਰ ਦਵਾਂ ਕਿ ਆਪਣੇ ਕੰਮਕਾਰ ਜਿੰਨੇ ਆ ਛੱਡ ਕੇ ਜਿਹੜਾ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ, ਕਿਉਂਕਿ ਅੱਜ ਜੋ ਵੀ ਕੁਝ ਸਾਨੂੰ ਮਿਲਿਆ ਹੈ, ਨੌਕਰੀਆਂ ਮਿਲੀਆਂ ਨੇ, ਅਗਰ ਅੱਛੇ ਅੱਛੇ ਕੰਮ ਅਸੀਂ ਕਰ ਰਹੇ ਹਾਂ, ਆਪਣੇ ਕਾਰੋਬਾਰ ਕਰ ਰਹੇ ਹਾਂ, ਤੇ ਇਹ ਬਾਬਾ ਸਾਹਿਬ ਜੀ ਦੀ ਦੇਣ ਹੈ। ਕਿਉਂਕਿ ਬਾਬਾ ਸਾਹਿਬ ਜੀ ਅਗਰ ਨਾ ਹੁੰਦੇ ਤਾਂ ਸ਼ਾਇਦ ਸਾਡਾ ਕੋਈ ਵਜੂਦ ਨਹੀਂ ਸੀ ਹੋਣਾ, ਅਸੀਂ ਬੋਲ ਵੀ ਨਹੀਂ ਸੀ ਸਕਦੇ, ਹੁਣ ਬੋਲ ਰਹੇ ਹਾਂ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜੋ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਦਾ ਨਿਰਾਦਰ ਕੀਤਾ ਗਿਆ, ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਬਾਬਾ ਸਾਹਿਬ ਜੀ ਦੇ ਸੰਵਿਧਾਨ ਨੂੰ ਜਿਹੜਾ ਹੈ ਅੱਗ ਲਗਾਈ ਗਈ ਹੈ ਤੇ ਜੋ ਮਾਰਬਲ ਦਾ ਬਣਿਆ ਸੀ, ਮੁੜ ਕੇ ਉਹਨੂੰ ਹਥੌੜਾ ਮਾਰ ਕੇ ਤੋੜਿਆ ਗਿਆ ਹੈ। ਸੋ ਉੱਥੋਂ ਦੀ ਜਿਹੜੀ ਸਿੱਖ ਜਿਹੜੀ ਹੈ ਪ੍ਰਬੰਧਕ ਜਿਹੜੀ ਹੈ, ਉੱਥੋਂ ਦੀ ਗਲਿਆਰੇ ਦੀ ਜਿਹੜੀ ਕਮੇਟੀ ਹੈ, ਟੀਮ ਹੈ, ਉਹਨਾਂ ਭਰਾਵਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਉਸੇ ਵਕਤ ਦੋਸ਼ੀ ਨੂੰ ਫੜਿਆ ਔਰ ਉਸ ਨੂੰ ਹਵਾਲਾਤ ਦੇ ਵਿੱਚ ਕਰਾਇਆ। ਸੋ ਹਿੰਦੂ, ਸਿੱਖ, ਮੁਸਲਿਮ ਭਾਈਚਾਰੇ ਦੀ ਜਿਹੜੀ ਏਕਤਾ ਨੂੰ ਜਿਹੜਾ ਤੋੜਨ ਵਾਸਤੇ ਇਹ ਸ਼ਰਾਰਤੀ ਅਨਸਰ ਜਿਹੜੇ ਅੱਗੇ ਆ ਰਹੇ ਨੇ। ਸੋ ਅਸੀਂ ਆਪਣੀ ਏਕਤਾ ਭਾਈਚਾਰਾ ਬਣਾ ਕੇ ਰੱਖਣਾ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਨਿਮਰਤਾ ਸਹਿਤ ਸ਼ਾਂਤੀਪੂਰਵਕ ਜਿਹੜਾ ਹੈ ਅਸੀਂ ਬੰਦ ਦਾ ਜਿਹੜਾ ਸੱਦਾ ਦਿੱਤਾ ਹੈ, ਉਹ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਜੈ ਗੁਰਦੇਵ, ਜੈ ਗੁਰਦੇਵ।
ਜੈ ਭੀਮ, ਜੈ ਭਾਰਤ। ਅੱਜ ਜੋ ਕਿ ਡਾਕਟਰ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨਾਲ ਛੇੜਛਾੜ ਹੋਈ, ਉਹ ਬੜੀ ਹੀ ਮੰਦਭਾਗੀ ਹੈਗੀ ਜੇ। ਆਪਾਂ ਕਹਿੰਦੇ ਕਿਉਂ ਸਾਡੇ ਸਮਾਜ ਨਾਲ ਇਸ ਤਰ੍ਹਾਂ ਹੋ ਰਿਹਾ? ਇਹ ਸ਼ਰਾਰਤੀ ਅਨਸਰ ਜਿਹੜੇ ਭੇਜੀ ਜਾਂਦੀਆਂ ਏਜੰਸੀਆਂ ਸਾਡੇ ਹੀ ਸਮਾਜ ਨਾਲ ਕਰਾਉਂਦੀਆਂ ਨੇ। ਇਹ ਆਪਾਂ ਸਰਕਾਰ ਅੱਗੇ ਕਹਿੰਦੇ ਆ, ਇਹ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਕਿ ਸਾਡੇ ਸਮਾਜ ਉੱਤੇ ਦੁੱਖ ਦੀ ਘੜੀ ਆਈ। ਕਿਉਂ ਆਈ? ਇਹਨਾਂ ਦੇ ਕਾਰਨ ਆਈ। ਕਿਉਂ ਇਹਦੇ ਮਗਰ ਏਜੰਸੀਆਂ ਨੇ, ਇਹਦੇ ਨਾਲ ਬੰਦੇ ਹੋਰ ਕਿੰਨੇ ਨੇ, ਉਹ ਪੂਰੀ ਜਾਂਚ ਕੀਤੀ ਜਾਵੇ, ਤਹਿ ਤੱਕ ਜਾਵੇ, ਇਹਨੂੰ ਕਿਸ ਨੇ ਭੇਜਿਆ ਤੇ ਕਿਉਂ ਭੇਜਿਆ, ਕੀ ਕਾਰਨ ਹੈ? ਇਹ ਪੈਸਿਆਂ ਦੇ ਲਾਲਚ ਚ ਆਇਆ ਜਾਂ ਕੋਈ ਏਜੰਸੀ, ਕੋਈ ਬਹੁਤ ਵੱਡੀ ਏਜੰਸੀ ਹੈ ਜਿਸ ਨੇ ਇਹਨੂੰ ਭੇਜਿਆ? ਕਿਉਂ ਸਾਡੇ ਸਮਾਜ ਦਾ ਮਾਹੌਲ ਖਰਾਬ ਕਰਨ ਵਾਸਤੇ ਇਹੋ ਜਿਹੇ ਸ਼ਰਾਰਤੀ ਅਨਸਰ ਹੈਗੇ ਨੇ। ਆਪਾਂ ਕਹਿੰਦੇ ਆ ਸਰਕਾਰ ਨੂੰ, ਅੱਜ ਸਮੇਂ ਸਰਕਾਰ ਨੂੰ ਵੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਹੈੱਡ ਆਫਿਸ ਭੂਸ਼ਣਪੁਰਾ ਵਿੱਚ ਆਪਾਂ ਸਾਰੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਸਵੇਰੇ 9 ਵਜੇ ਇੱਥੇ ਪਹੁੰਚੋ ਤੇ ਸਾਰੀਆਂ ਸਭਾਵਾਂ ਅੰਮ੍ਰਿਤਸਰ ਦੇ ਜ਼ਿਲ੍ਹੇ ਦੀਆਂ ਜਿੰਨੀਆਂ ਸਭਾਵਾਂ ਨੇ, 9 ਵਜੇ ਪਹੁੰਚ ਕੇ ਆਪਣੇ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਮੂਰਤੀ ਤੇ ਜਾ ਕੇ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਆਸ਼ੂ ਜੀ ਨੇ ਦੱਸਿਆ, ਆਪਾਂ ਉਸੇ ਰੂਟ ਤੇ ਜਾਣਾ ਜੇ। ਬੜੇ ਹੀ ਪਿਆਰ ਤੇ ਨਿਮਰਤਾ ਨਾਲ, ਕਿਸੇ ਦੀ ਕੋਈ ਛੇੜਖਾਨੀ ਨਹੀਂ ਹੋਊਗੀ ਤੇ ਬੜੇ ਹੀ ਪਿਆਰ ਸਤਿਕਾਰ ਨਾਲ ਜਾਣਾ ਜੇ, ਜੋ ਕਿ ਸਾਡਾ ਰੋਸ ਜਿਹੜਾ ਉਹ ਸਰਕਾਰਾਂ ਤੱਕ ਪਹੁੰਚ ਕੇ ਉਸ ਦੋਸ਼ੀ ਨੂੰ ਪੂਰੀ ਦੀ ਪੂਰੀ ਸਜ਼ਾ ਮਿਲੇ ਆ, ਜੋ ਕਿ ਇੰਨੀ ਦੁਨੀਆ ਦੇ ਮਨ 'ਚ ਰੋਸ ਆ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।